ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! इस हिंदू का खून न खोले, खून नहीं वो पानी है। इस हिंदू का खून न खोले, खून नहीं वो पानी है। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਪਾਕਿਸਤਾਨ! ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ! ਅੱਤਵਾਦ, ਅੱਤਵਾਦ! ਪਾਕਿਸਤਾਨ, ਪਾਕਿਸਤਾਨ! ਹਿੰਦੂਓਂ ਕੇ ਹਥਿਆਰ ਰੱਖੋ।
ਪਹਿਲਗਾਮ ਵਿਖੇ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿੱਥੇ ਕਿ ਦੇਸ਼ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਉੱਥੇ ਹੀ ਲੋਕਾਂ ਵਿੱਚ ਸ਼ਹਿਰ ਬੰਦ ਰੱਖ ਪਾਕਿਸਤਾਨ ਤੇ ਅੱਤਵਾਦ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਹੀ ਕੜੀ ਦੇ ਚਲਦਿਆਂ ਫਗਵਾੜਾ ਵਿਖੇ ਵੱਖ-ਵੱਖ ਜਥੇਬੰਦੀਆਂ ਤੇ ਸਮੂਹ ਸ਼ਹਿਰ ਵਾਸੀਆਂ ਵੱਲੋਂ ਫਗਵਾੜਾ ਬੰਦ ਦੀ ਦਿੱਤੀ ਗਈ ਕਾਲ ਤਹਿਤ ਫਗਵਾੜਾ ਸ਼ਹਿਰ ਪੂਰਨ ਤੌਰ ਤੇ ਬੰਦ ਰਿਹਾ। ਇਸ ਬੰਦ ਦੀ ਕਾਲ ਦੌਰਾਨ ਜਿੱਥੇ ਸ਼ਹਿਰ ਦੀਆਂ ਸਮੂਹ ਦੁਕਾਨਾਂ ਅਤੇ ਹੋਰ ਅਦਾਰੇ ਪੂਰਨ ਤੌਰ ਤੇ ਬੰਦ ਰੱਖੇ ਗਏ, ਉੱਥੇ ਹੀ ਹਿੰਦੂ ਸੰਗਠਨਾਂ ਨੇ ਇਸ ਹਮਲੇ ਦੀ ਸਖਤ ਆਲੋਚਨਾ ਕਰਦਿਆਂ ਪਾਕਿਸਤਾਨ ਅਤੇ ਅੱਤਵਾਦ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਬੁਲਾਰਿਆਂ ਨੇ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਹਮਲੇ ਵਿੱਚ ਮਾਰੇ ਗਏ ਨਿਰਦੋਸ਼ ਲੋਕਾਂ ਦੀ ਜਾਨ ਦਾ ਬਦਲਾ ਅੱਤਵਾਦੀਆਂ ਨੂੰ ਮਿੱਟੀ ਵਿੱਚ ਮਿਲਾ ਕੇ ਲਿਆ ਜਾਵੇ।
ਪਹਿਲਗਾਮ ਤੇ ਜੰਮੂ ਕਸ਼ਮੀਰ ਵਿੱਚ ਜੋ ਵੀ ਹੋਇਆ, ਸਾਰਾ ਦੇਸ਼ ਇਹਦੀ ਜਿੰਨੀ ਨਿਖੇਧੀ ਕਰੇ ਓਨੀ ਹੀ ਜ਼ਿਆਦੀ ਆ। ਸਾਰਿਆਂ ਨੂੰ ਬੜਾ ਦੁੱਖ ਆ। ਜੋ ਵੀਡੀਓ ਆ ਰਹੀਆਂ ਉੱਤੇ ਦੀਆਂ ਨਿਹੱਥਿਆਂ ਨੂੰ ਚੁਣ ਚੁਣ ਕੇ ਹਿੰਦੂ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਬਾਕੀ ਸਾਡੇ ਇੱਕ ਛੋਟੇ ਜਿਹੇ ਸੱਦੇ ਨੇ ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ। ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅਸੀਂ ਆਸਾ ਰੱਖਦੇ ਆ, ਅੱਜ ਵੀ ਬਾਜ਼ਾਰ ਵਾਲੇ ਆਪਣੇ ਆਪ ਨੂੰ ਸੰਭਾਲ ਲੈਣ ਤੇ ਖੜੇ ਰਹੋਗੇ। ਜੈ ਸ਼੍ਰੀ ਰਾਮ।
ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੇ ਵਿੱਚ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਆ, ਅਸੀਂ ਉਹਦੀ ਕੜੀ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਅਪੀਲ ਕਰਦੇ ਆ ਕਿ ਉਹ ਜਿਹੜੇ ਅੱਤਵਾਦੀ ਸੀ, ਉਹਨਾਂ ਨੂੰ ਜਲਦ ਤੋਂ ਜਲਦ ਚੌਂਕ ਦੇ ਫੜ ਕੇ ਚੌਂਕ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ। ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀ ਲੋੜ ਨਹੀਂ, ਉਹਨਾਂ ਨੂੰ ਪਾਲਣ ਦੀ ਲੋੜ ਨਹੀਂ ਹੈਗੀ। ਅੱਜ ਪੂਰਾ ਫਗਵਾੜਾ ਇਹ ਪੂਰਾ ਸੰਪੂਰਨ ਬੰਦ ਰਿਹਾ। ਅਸੀਂ ਸ਼ਹਿਰ ਵਾਸੀ ਤੇ ਦੁਕਾਨਾਂ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਜਾਓ, ਹਜੇ ਵੀ ਹੋ ਜਾਓ। ਕੱਲ ਇਦਾਂ ਦਾ ਮੌਕਾ ਆਉਣਾ, ਤੁਹਾਡੇ ਘਰਾਂ 'ਚ ਵੜੂਗੇ। ਔਰ ਆਹ ਦੁਕਾਨਾਂ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਸ਼ਹਿਰ ਦੇ ਹਰ ਸ਼ਹਿਰ ਦੇ ਵਿੱਚ ਇੱਕ ਕਹਿਣਾ ਚਾਹੁੰਦਾ, ਜਿਹਨੂੰ ਵੀ ਤੁਸੀਂ ਦੁਕਾਨ ਦੇਣੀ ਆ, ਉਹਦਾ ਪਤਾ ਕਰ ਲਓ ਕਿੱਥੋਂ ਆਇਆ ਆ। ਇਹ ਬਾਅਦ ਚੋਂ ਤੁਹਾਡੇ ਘਰਾਂ 'ਚ ਉਹਨਾਂ ਨੇ ਕਬਜ਼ੇ ਕਰਨੇ ਆ। ਇਹ ਚੇਤਾਵਨੀ ਦੇ ਰਿਹਾ ਮੈਂ ਸਾਰੇ ਪ੍ਰਸ਼ਾਸਨ ਨੂੰ ਵੀ, ਵਿੱਚ ਹੀ ਆ ਸ਼ਹਿਰ ਵਾਸੀਆਂ ਨੂੰ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! इस हिंदू का खून न खोले, खून नहीं वो पानी है। इस हिंदू का खून न खोले, खून नहीं वो पानी है। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਪਾਕਿਸਤਾਨ! ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ! ਅੱਤਵਾਦ, ਅੱਤਵਾਦ! ਪਾਕਿਸਤਾਨ, ਪਾਕਿਸਤਾਨ! ਹਿੰਦੂਓਂ ਕੇ ਹਥਿਆਰ ਰੱਖੋ।